ਆੜ੍ਹਤੀ ਐਸੋਸੀਏਸ਼ਨ ਮੁਰਦਾਬਾਦ! ਆੜ੍ਹਤੀ ਐਸੋਸੀਏਸ਼ਨ ਮੁਰਦਾਬਾਦ! ਆੜ੍ਹਤੀ ਐਸੋਸੀਏਸ਼ਨ ਮੁਰਦਾਬਾਦ! ਮਾਰਕੀਟ ਕਮੇਟੀ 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 ਮੁਰਦਾਬਾਦ!
ਪ੍ਰਧਾਨ ਜੀ, ਕੀ ਕਾਰਨ ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ?
ਆ ਸਾਰਾ ਸਿਸਟਮ ਲੋਡਿੰਗ ਦਾ ਜੀ। ਲੋਡਿੰਗ ਟਰੱਕ ਠੇਕੇਦਾਰ ਆਪਦੀ ਮਰਜ਼ੀ ਨਾਲ ਟਰੱਕ ਭੇਜਦੇ ਆ। ਸਾਨੂੰ ਕਹਿੰਦੇ ਵੀ ਸਾਡੇ ਕੋਲ 60 ਤੋਂ ਲੈ ਕੇ 70 ਟਰੱਕ ਆ ਜੀ। ਮੰਡੀ 'ਚ ਮੌਜੂਦਾ ਟਰੱਕ ਵੱਧ ਤੋਂ ਵੱਧ 25 ਟਰੱਕ ਆ ਜੀ। ਠੀਕ ਹੈ ਜੀ, ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਵੀ ਬਹੁਤ ਵਾਰੀ ਕਹਿ ਦੇ, ਉਹ ਹਾਂ ਜੀ ਤੇ ਨਾ ਜੀ ਦੇ ਪ੍ਰਧਾਨ ਆ ਜੀ। ਉਹਨਾਂ ਨੇ ਮੰਡੀ ਜਮਾ ਰੋਲ ਕੇ ਰੱਖਤੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਜੀ। ਮੰਡੀ 'ਚ ਲਗਾਤਾਰ 3 ਦਿਨ ਹੋ ਗਏ ਅੱਗ ਲੱਗਦੀ ਨੂੰ ਜੀ। ਕੱਲ ਘੱਟੋ ਘੱਟ 2500 ਗੱਟਾ ਮਚਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜ਼ਿੰਮੇਵਾਰ ਹੈ ਜਾਂ ਠੇਕੇਦਾਰ, ਟਰੱਕ ਤੇ ਠੇਕੇਦਾਰ ਜ਼ਿੰਮੇਵਾਰ ਹੈ? ਹੁਣ ਉਹਦੀ ਮਜ਼ਦੂਰੀ, ਡਬਲ ਮਜ਼ਦੂਰੀ ਪੈ ਗਈ ਸਾਡੇ ਮਜ਼ਦੂਰ ਨੂੰ, 40,000 ਰੁਪਏ ਮਜ਼ਦੂਰੀ ਬਣਦੀ ਹੈ, ਉਹਦੀ ਕੌਣ ਭਰਪਾਈ ਕਰੂ? ਸਰਕਾਰ ਭਰਪਾਈ ਕਰੂ ਜਾਂ ਆੜ੍ਹਤੀ ਐਸੋਸੀਏਸ਼ਨ ਭਰਪਾਈ ਕਰੂ ਜਾਂ ਆਪਣੇ ਟਰੱਕ ਠੇਕੇਦਾਰ ਭਰਪਾਈ ਕਰੂ?
ਤੁਹਾਡੀ ਲੇਬਰ ਯੂਨੀਅਨ ਨੂੰ ਕੀ ਕਠਿਨਾਈਆਂ ਆ ਰਹੀਆਂ ਜਿਹੜੀ?
ਸਾਨੂੰ ਕਠਿਨਾਈਆਂ, ਸਾਨੂੰ ਲੋਡਿੰਗ ਦੀ ਐਡੀ ਕਠਿਨਾਈ ਹੈ ਜੀ, ਮੰਨ ਲਓ ਸਮੇਂ ਸਿਰ ਲੋਡਿੰਗ ਨਹੀਂ ਹੋ ਰਹੀ, ਜਿਸ ਕਾਰਨ ਸਾਨੂੰ ਧਾਂਗ ਲਾਣੀ ਪੈ ਰਹੀ ਹੈ ਜੀ। ਧਾਂਗ ਦੇ ਸਾਨੂੰ 1 ਰੁਪਿਆ ਨਹੀਂ ਮਿਲਦਾ ਪਿਆ ਜੀ। ਪ੍ਰਧਾਨ ਸਾਨੂੰ ਕਿਤਾਬਾਂ 'ਚ ਕਹਿੰਦੇ ਤੁਹਾਨੂੰ ਪੈਸੇ ਦਵਾਵਾਂਗੇ, ਪਰ ਅਜੇ ਤੱਕ ਕਿਸੇ ਆੜ੍ਹਤੀ ਨੂੰ 1 ਰੁਪਿਆ ਨਹੀਂ ਦਿੱਤਾ ਜੀ।
3.5 ਰੁਪਏ ਪਹਿਲੇ।
ਕੀ ਕਾਰਨ, ਕੀ ਮੰਨਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜਦੋਂ ਤੱਕ ਟਰੱਕ ਠੇਕੇਦਾਰ ਨੇ ਕਹੇ 70 ਟਰੱਕ, ਜਦੋਂ ਤੱਕ ਮੰਡੀ ਤੱਕ 60 ਟਰੱਕ ਨਾ, 70 ਟਰੱਕ ਨਾ ਦਿਖਾਣ, ਲੋਡਿੰਗ ਦੇ ਇਕੱਠੇ ਨਾ ਦਿਖਾਣ, ਅਸੀਂ ਉਦੋਂ ਤੱਕ ਮੰਡੀ ਨਹੀਂ ਖੋਲ੍ਹਦੇ। ਜਦੋਂ ਤੱਕ ਮੰਡੀ 'ਚ ਲੋਡਿੰਗ ਚੰਗੀ ਤਰ੍ਹਾਂ ਚੱਲੇ, ਅਸੀਂ ਉਹ ਮੰਡੀ ਨਹੀਂ ਖੋਲ੍ਹਣੀ। ਹਾਂਜੀ, ਠੇਕੇਦਾਰ ਇੱਕ ਜਸ਼ਨ ਹੈ ਜੀ ਤੇ ਦੋ ਤਿੰਨ ਹੋਰ ਆ, ਉਹਨਾਂ ਦਾ ਨਾਮ ਮੈਨੂੰ ਪਤਾ ਨਹੀਂ ਜੀ। ਇੱਕ ਸੋਨੂ ਠੇਕੇਦਾਰ ਹੈ ਜੀ।
ਤਾਲਮੇਲ ਹੋਇਆ ਉਹਨਾਂ ਨਾਲ?
ਉਹਨਾਂ ਨਾਲ ਤਾਲਮੇਲ ਇਹ ਤੋਂ ਸੁਣਦੇ ਤੇ ਤੋਂ ਕਰ ਦਿੰਦੇ ਜੀ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਗੱਲਬਾਤ ਹੋਈ?
ਅਸੀਂ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਗੱਲ ਕੀਤੀ ਆਪਣੇ, ਅਸੀਂ ਡੀਸੀ ਸਾਹਿਬ ਨਾਲ, ਡੀਸੀ ਸਾਹਿਬ ਨੇ ਸਾਡੀ ਗੱਲ ਨਹੀਂ ਸੁਣੀ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਵੀ ਇਹਨਾਂ ਦੇ ਇਸ ਟਰੱਕ ਠੇਕੇਦਾਰ ਤੇ ਕਾਰਵਾਈ ਹੋਵੇ, ਇਹਨੂੰ ਬਲੈਕ ਲਿਸਟ ਤੇ ਪਾਇਆ ਜਾਵੇ ਤਾਂ ਕਿ ਆਉਣ ਵਾਲਾ ਠੇਕੇਦਾਰ ਨੂੰ ਵੀ ਪਤਾ ਲੱਗ ਜਾਵੇ ਵੀ ਅੱਜ ਮਜ਼ਦੂਰ ਜਾਗ ਚੁੱਕਿਆ ਹੈ।
ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਧਰਨਾ ਕਿੰਨੀ ਦੇਰ ਤੱਕ?
ਅਸੀਂ ਜਦੋਂ ਤੱਕ ਸਾਡੀ ਮੰਗਾਂ ਨਹੀਂ ਪੂਰੀ, ਉਦੋਂ ਤੱਕ ਅਸੀਂ ਧਰਨੇ ਤੇ ਬੈਠੇ ਹਾਂ। ਅਸੀਂ ਬਿਲਕੁਲ ਮਾਲ ਬਿਲਕੁਲ ਬੰਦ ਹੈ, ਲਿਫਟਿੰਗ ਤੋਂ, ਲੋਡਿੰਗ ਤੋਂ ਲੈ ਕੇ ਮਾਲ ਲਵਾ ਤੱਕ ਸਭ ਕੁ ਬੰਦ ਹੈ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੈਂ 69 ਨੰਬਰ ਦੁਕਾਨ ਤੇ ਲੱਗਿਆ ਨੰਬਰਦਾਰ।
ਕੀ ਕਾਰਨ ਹੈ ਤੁਸੀਂ ਧਰਨਾ ਲਗਾਇਆ?
ਧਰਨੇ ਦਾ ਕਾਰਨ ਇਹ ਹੈ ਜੀ, ਮੰਡੀ ਦੇ ਵਿੱਚ ਲਿਫਟਿੰਗ ਬਿਲਕੁਲ ਨਹੀਂ ਹੋ ਰਹੀ। ਜਦੋਂ ਦਾ ਮੇਰਾ ਮਾਲ ਭਰੀਚਣ ਲੱਗਿਆ, ਸਿਰਫ ਇੱਕ ਟਰੱਕ ਭਰੀਚਿਆ ਹੁਣ ਤਾਈਂ। ਕਿਸੇ ਦਾ ਵੀ ਨਹੀਂ ਚਕੀਚਿਆ, ਮੇਰਾ ਤਾਂ ਕੀ ਕਿਸੇ ਦਾ ਵੀ। ਧਾਂਗਾਂ ਲੱਗੀਆਂ ਪਈਆਂ। ਇੱਕ ਟਰਾਲੀ ਲਾਹੁਣੀ ਹੋਵੇ ਨਾ ਤੇ 500 ਗੱਟਾ ਲੇਬਰ ਵਾਲਿਆਂ ਨੂੰ ਮੋਢੇ ਤੇ ਚੱਕ ਕੇ ਧਾਂਗ ਲਾਹੁਣੀ ਪੈਂਦੀ ਹੈ, ਫੇਰ ਜਾ ਕੇ ਇੱਕ ਟਰਾਲੀ ਲਹਿੰਦੀ ਹੈ।
ਕਣਕ ਕਿੰਨੀ ਕੁ ਮੰਡੀ ਦੇ ਵਿੱਚ ਆਈ ਹੋਈ ਹੈ?
ਹਾਂਜੀ?
ਕਣਕ ਮੰਡੀ ਦੇ ਵਿੱਚ ਕਿੰਨੀ ਕੁ ਆਈ ਹੈ?
ਕਣਕ ਤਾਂ ਬਹੁਤ ਆਈ ਹੋਈ ਹੈ ਜੀ, ਪਰ ਬਾਕੀ ਕੁਝ ਮਨਾ ਕੀਤੀ ਹੋਈ ਹੈ ਜ਼ਿਮੀਂਦਾਰਾਂ ਨੂੰ ਬਈ ਨਾ ਲੈ ਕੇ ਜਾਓ, ਜਗ੍ਹਾ ਹੀ ਹੈ ਨਹੀਂ ਤੇ ਫਿਰ ਲੇਬਰ ਭੱਜ ਰਹੀ ਹੈ ਜੀ, ਦੇਖੋ ਤਾਂਗਾ ਲਾ ਲਾ ਕੇ।
ਲਿਫਟਿੰਗ ਦਾ ਜਿਹੜਾ ਕੀ ਕਾਰਨ ਕੀ ਮੰਨਦੇ ਹੋ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਹਦਾ?
ਆ ਟਰੱਕ ਠੇਕੇਦਾਰਾਂ ਨੂੰ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਜੀ।
ਕੀ ਮੰਗ ਕੀ ਕਰਦੇ?
ਸਾਰੇ ਵਿਹਲੇ ਖੜੇ ਆ।
ਇਹ ਕਹਿੰਦੇ 60-70 ਟਰੱਕ ਆ ਸਾਡੇ ਕੋਲ, ਇਹਨਾਂ ਕੋਲੇ 15 ਟਰੱਕ ਵੀ ਹੈ ਨਹੀਂਗੇ। ਟਰਾਲੀਆਂ ਸਾਰੀਆਂ ਵਿਹਲੀਆਂ ਖੜੀਆਂ, ਟਰਾਲੀ ਵਾਲਿਆਂ ਨੂੰ ਮੌਕਾ ਕਿਉਂ ਨਹੀਂ ਦਿੰਦੇ?
ਕੀ ਮੰਗ ਕੀ ਕਰਦੇ?
ਮੰਡੀ ਦੇ ਵਿੱਚ ਜੇ ਅੱਜ ਨੂੰ ਟਰਾਲੀਆਂ ਹੁੰਦੀਆਂ ਨੇ ਜੀ, ਤੇ ਮਾਲ ਕਦੋਂ ਦਾ ਲਿਫਟ ਹੋ ਜਾਣਾ ਸੀਗਾ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਜੀ, ਸਾਡਾ ਮਾਲ ਚੱਕਿਆ ਜਾਣਾ ਚਾਹੀਦਾ। ਮੰਡੀ ਦੇ ਵਿੱਚ ਜਿੰਨੇ ਚਿਰ ਪੂਰੇ ਟਰੱਕ ਨਹੀਂ ਹੁੰਦੇ, ਓਨੇ ਚਿਰ ਸਾਡੀ ਹੜਤਾਲ ਨਹੀਂ ਖੁੱਲ੍ਹੇਗੀ।
ਕੀ ਨਾਮ?
ਮੇਰਾ ਨਾਮ ਗੋਬਿੰਦ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਧਾਨ ਹੈ।
ਅੱਜ ਆਪਾਂ ਦਾਣਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੜੇ ਆ, ਦਫ਼ਤਰ ਦੇ ਅੱਗੇ ਮਾਰਕੀਟ ਕਮੇਟੀ ਦੇ। ਇੱਥੇ ਤਿੰਨ ਧਿਰਾਂ ਇਕੱਠੀਆਂ ਹੋਈਆਂ, ਇੱਕ ਮਜ਼ਦੂਰ ਜਿਹੜੇ ਗੱਲਾ ਮਜ਼ਦੂਰ ਨੇ, ਲੋਡਿੰਗ ਕਰਦੇ ਨੇ, ਔਰ ਇੱਕ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਖੜੇ ਨੇ, ਤੀਜੀ ਧਿਰ ਤੁਸੀਂ ਕਿਸਾਨਾਂ ਵੱਲੋਂ ਖੜੇ ਹੋ, ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
ਜਿਹੜਾ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਤੇ ਮਾੜੀ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਸਾਰਾ ਕੁਝ ਅੱਜ ਹੋਇਆ। ਇਹ ਕੋਈ ਲੇਬਰ ਨੇ ਸ਼ੌਂਕ ਨਾਲ ਨਹੀਂ ਕੀਤਾ। ਕਿੱਥੇ ਲੇਬਰ ਨੇ ਇੱਥੋਂ ਅੱਜ ਦਿਹਾੜੀ ਕਮਾ ਕੇ ਆਪਦੇ ਬੱਚਿਆਂ ਨੂੰ ਰੋਟੀ ਟੁੱਕ ਪੈਦਾ ਕਰਨਾ ਸੀ। ਹੁਣ ਇਹ ਦੱਸੋ ਪੱਖਾ ਕਿੱਥੇ ਲਾਉਣ, ਭਰ ਕੇ ਬੋਰੀਆਂ ਕਿੱਥੇ ਰੱਖਣ? ਬੋਰੀਆਂ ਜਿਹੜੀਆਂ ਭਰੀਆਂ ਪਈਆਂ ਪਹਿਲਾਂ ਲੇਬਰ ਨੇ ਮੱਥਾ ਮਾਰ ਮਾਰ ਕੇ ਇਹਨਾਂ ਨੇ ਬਗੈਰ ਕਿਸੇ ਫੀਸ ਤੋਂ ਚੱਕੇ ਲਾਏ ਆ। ਉਹ ਚੱਕੇ ਵੀ ਸਾਡੀ ਲਿਫਟਿੰਗ ਨਹੀਂ ਹੋ ਰਹੀ ਤੇ ਕੀ ਕਰਨਗੇ? ਕੋਈ ਸ਼ੌਂਕ ਨਹੀਂ ਇਹਨਾਂ ਦਾ, ਇਹ ਭੁੱਖੇ ਮਰਦਿਆਂ ਦੀਆਂ ਨਿਸ਼ਾਨੀਆਂ ਹੈ।
ਇਹ ਸਾਰੀ ਗੱਲ ਦੇ ਜ਼ਿੰਮੇਵਾਰ ਕਿਹਨੂੰ ਮੰਨਦੇ?
ਸਰਕਾਰ ਦੀ ਬਣਦੀ ਜ਼ਿੰਮੇਵਾਰੀ, ਮੌਕੇ ਤੇ ਡੀਸੀ ਦੀ ਬਣਦੀ ਜ਼ਿੰਮੇਵਾਰੀ, ਜਿਹੜੇ ਬੰਦੇ ਨੇ ਠੇਕੇਦਾਰੀ ਦਾ ਟੈਂਡਰ ਚੱਕਿਆ ਉਹਨਾਂ ਦੀ ਬਣਦੀ ਜ਼ਿੰਮੇਵਾਰੀ। ਜਿਹੜਾ ਕੁਝ ਇਹ ਚੱਕ ਕੇ ਲੇਬਰ ਤੇ ਝਾੜ ਦਿੰਦੇ ਆ, ਕਿਸਾਨਾਂ ਤੇ ਝਾੜ ਦਿੰਦੇ ਆ, ਮੁੱਦਾ ਇਹਨਾਂ ਦਾ ਆਪਦਾ ਨਹੀਂ ਹੱਲ ਹੁੰਦਾ।
ਲਿਫਟਿੰਗ ਦਾ ਕੰਮ ਕਿੰਨੇ ਦਿਨਾਂ ਤੋਂ ਰੁਕਿਆ ਹੋਇਆ?
ਲਿਫਟਿੰਗ ਦਾ ਕੰਮ 0% ਤੋਂ ਵੀ ਥੱਲੇ, ਜੇ ਕੋਈ ਇਦੋਂ ਥੱਲੇ ਪੁਆਇੰਟ ਹੈਗਾ ਤਾਂ ਮੈਨੂੰ ਤੁਸੀਂ ਦੱਸ ਦਿਓ, ਮੈਂ ਜ਼ੀਰੋ ਮੰਨਦਾ।
ਇੱਥੇ ਜਿਹੜੇ ਹੋਣ ਵਾਲੇ ਨੁਕਸਾਨ ਆ, ਜਿਹੜੇ ਜਿਵੇਂ ਅੱਗ ਲੱਗੀ ਸੀ ਇੱਥੇ ਦਾਣਾ ਮੰਡੀ ਦੇ ਵਿੱਚ, ਜਿਵੇਂ ਅੱਗ ਲੱਗੀ ਸੀ, ਉਹ ਉਹਨਾਂ ਚੀਜ਼ਾਂ ਦੇ ਜ਼ਿੰਮੇਵਾਰ?
ਉਹਦਾ ਜ਼ਿੰਮੇਵਾਰ ਠੇਕੇਦਾਰ, ਨੇ ਮਾਲ ਹੀ ਨਹੀਂ ਚੱਕਿਆ।
ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਛੇਤੀ ਤੋਂ ਛੇਤੀ ਸਾਡੀ ਮੰਡੀ ਵਿਹਲੀ ਕੀਤੀ ਜਾਵੇ ਤੇ ਜਿਹੜੇ ਸਾਡੇ ਗਰੀਬ ਮਜ਼ਦੂਰ ਹੈ, ਜਿਨ੍ਹਾਂ ਨੇ ਕਮਾ ਕੇ ਖਾਣਾ ਹੈ, ਉਹ ਆਪਦਾ ਰੁਜ਼ਗਾਰ ਸ਼ੁਰੂ ਕਰ ਲੈਣ।
ਜਿਵੇਂ ਕੱਲ੍ਹ ਅੱਗ ਲੱਗੀ।
ਹੋ ਸਕਦਾ ਸੀ।
ਮਰ ਵੀ ਸਕਦਾ ਕੋਈ।
ਉੱਥੇ ਬੰਦੇ ਬੈਠੇ ਸੀ, ਕੁਝ ਵੀ ਹੋ ਸਕਦਾ। ਅੱਗ ਲੱਗ ਗਈ, ਅੱਗ ਕਿਸੇ ਦੀ ਜਾਤ ਨਹੀਂ ਪੁੱਛਦੀ, ਅੱਗ ਕਿਸੇ ਨੂੰ ਟਾਈਮ ਨਹੀਂ ਦਿੰਦੀ।
ਕੋਈ ਜਾਨੀ ਨੁਕਸਾਨ ਵੀ ਹੋ ਸਕਦਾ।
ਜਿਹੜੇ ਮੰਡੀ ਦੇ ਵਿੱਚ ਪ੍ਰਬੰਧਾਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਅੱਗ
ਜਿਹੜੇ ਮੰਡੀ ਦੇ ਪ੍ਰਬੰਧ ਹੈ, ਜੋ ਮਾਰਕੀਟ ਕਮੇਟੀ ਕਰ ਸਕਦੀ ਹੈ, ਉਹਨਾਂ ਤੋਂ ਅਸੀਂ ਜਮਾਂ ਸੰਤੁਸ਼ਟ ਹੈ। ਮੰਡੀ ਸਾਫ਼ ਕਰਤੀ, ਮੰਡੀ 'ਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਤਾ, ਮੰਡੀ ਦੀ ਚੌਕੀਦਾਰੀ ਕਰਾਤੀ, ਮੰਡੀ 'ਚ ਪਹਿਰੇਦਾਰੀ ਕਰਾਤੀ। ਹਰ ਰੋਜ਼ ਇਹ ਮੰਡੀ ਵਿਜ਼ਿਟ ਕਰਦੇ ਆ। ਇਹਨਾਂ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ, ਕਮੀ ਤਾਂ ਸਿਰਫ ਸਾਡੇ ਉਤਲੇ ਪ੍ਰਸ਼ਾਸਨ 'ਚ ਹੈ।
ਅੱਗ ਲੱਗਣ ਤੇ ਕੋਈ ਅੱਗ ਬੁਝਾਉਣ ਵਾਲੇ ਯੰਤਰਾਂ ਦੀ ਲੋੜ ਹੁੰਦੀ ਹੈ?
ਕਿਹੜੇ ਅੱਗ ਬੁਝਾਉਣ ਵਾਲੇ ਜੰਤਰ? ਇਹ ਤਾਂ ਸਾਡੀ ਲੇਬਰ ਨੇ, ਜ਼ਿਮੀਂਦਾਰਾਂ ਨੇ ਇਕੱਠੇ ਹੋ ਕੇ ਅੱਗ ਬੁਝਾਈ ਹੈ। ਜੰਤਰ ਤਾਂ ਉਦੋਂ ਦਾ ਭੰਬੜਾ ਭੋਰ ਸਾਰਾ ਸ਼ਹਿਰ ਮੱਚ ਜਾਂਦਾ ਜਦੋਂ ਸਾਡੀ ਫਾਇਰ ਬ੍ਰਿਗੇਡ ਆਈ ਹੈ। ਫਾਇਰ ਬ੍ਰਿਗੇਡ ਟਾਈਮ ਤੇ ਨਹੀਂ ਜਾਂਦੀ, ਫਾਇਰ ਬ੍ਰਿਗੇਡ ਉੱਥੇ ਜਾਂਦੀ ਜਿੱਥੇ ਪਰਚਾ ਦਰਜ ਕਰਨਾ ਹੋਵੇ, ਫਾਇਰ ਬ੍ਰਿਗੇਡ ਉੱਥੇ ਜਾਂਦੀ ਜਿੱਥੋਂ ਖਾਣ ਨੂੰ ਮਿਲਦਾ ਹੋਵੇ।
ਦੋ ਫਾਇਰ ਬ੍ਰਿਗੇਡ ਚਾਹੀਦੀਆਂ ਮਾਰਕੀਟ ਕਮੇਟੀ 'ਚ ਸੀਜ਼ਨ ਦੇ ਟਾਈਮ ਸਪੈਸ਼ਲ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਊ?
ਅਗਲਾ ਸਟੈਪ ਫਿਰ ਆਹ ਲੇਬਰ ਬੈਠੀ ਹੈ, ਉਦੋਂ ਬਾਅਦ ਬਸ ਸੰਯੁਕਤ ਮੋਰਚਾ ਲਊਗਾ ਫੈਸਲਾ। ਅਸੀਂ ਇਹਨਾਂ ਦੇ ਨਾਲ ਖੜੇ ਆ। ਇਹਨਾਂ ਦਾ ਤੇ ਸਾਡਾ ਜੇ ਆਪਸ ਦੀ ਤਾਲਮੇਲ ਹੈ, ਸਾਡੀ ਇਕਜੁੱਟਤਾ ਹੈ, ਤਾਂ ਫਿਰ ਉਸ ਪਰ ਅਸੀਂ ਇਸ ਮੰਡੀ ਨੂੰ ਜਾ ਕੇ ਅਲਾਉ ਕਰਦੇ ਹਾਂ। ਜੇ ਅਸੀਂ ਇਕੱਲੇ ਇੱਥੇ ਦਾਣੇ ਨਾ ਲਿਆਵਾਂਗੇ, ਮਜ਼ਦੂਰ ਕੀ ਕਰਨਗੇ? ਅਸੀਂ ਦਾਣੇ ਲਿਆ ਕੇ ਰੱਖਾਂਗੇ, ਜੇ ਮਜ਼ਦੂਰ ਨਾ ਹੋਣਗੇ ਤਾਂ ਸਾਫ਼ ਕੌਣ ਕਰੂਗਾ? ਜੇ ਸਾਫ਼ ਨਾ ਕੀਤੇ ਤਾਂ ਬੋਰੀਆਂ ਕੌਣ ਭਰੂਗਾ? ਇਹ ਸਾਡਾ 9 ਮਾਸ ਦਾ ਰਿਸ਼ਤਾ ਹੈ, ਜਿਹੜਾ ਕਦੇ ਵੀ ਟੁੱਟਣ ਨਹੀਂ ਦਿੱਤਾ ਜਾਊਗਾ।
ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ ਨਿਊਜ਼।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼।